ਮਾਜੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਜੋਗ ਐਸਐਸਪੀ ਸਾਹਿਬ ਮੋਗਾ શ્રી ਅਜੇ ਕਰਦੀ ਜੀ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ ਸਾਡੀ ਲਗਾਤਾਰ ਜਿਹੜਾ ਮੋਗਾ ਦੇ ਵਿੱਚ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚੱਲ ਰਹੀ ਹੈ ਜਿਹਦੇ ਵਿੱਚ ਅਸੀਂ ਕੱਲ ਰੇਲਵੇ ਸਟੇਸ਼ਨ ਸਾਰੇ ਜ਼ਿਲ੍ਹੇ ਤੇ ਚੈੱਕ ਕੀਤੇ ਨੇ ਜਿੰਨੇ ਵੀ ਰੇਲਵੇ ਟਰੈਕ ਹੈ ਜਾਂ ਜਿਹੜੀਆਂ ਕੋਈ ਪੁਲੀਆਂ ਪੈਂਦੀਆਂ ਨੇ ਸਾਰੇ ਵਿੱਚ ਅਸੀਂ ਪ੍ਰੋਪਰ ਚੈਕਿੰਗ ਕੀਤੀ ਹੈ ਤੇ ਅੱਜ ਅਸੀਂ ਜਿਹੜਾ ਸ਼ਹਿਰ ਮੋਗਾ ਦੇ ਵਿੱਚ ਜਿਹੜਾ ਮੇਨ ਬਾਸਟ ਹੈ ਉੱਥੇ ਅਸੀਂ ਤਕਰੀਬਨ 100 ਦੇ ਕਰੀਬ ਬਲਾਜੋ ਮੈਂ ਤੇ ਪਲੱਸ ਇੱਥੇ ਕਿਉਂਕਿ ਬਹੁਤ ਜ਼ਿਆਦਾ ਇੱਕ ਪਬਲਿਕ ਦਾ ਫੁੱਟਬਾਲ ਹੈ ਪਬਲਿਕ ਦੀ ਪ੍ਰੈਜ਼ੈਂਸ ਹੁੰਦੀ ਹੈ ਤਿੰਨ ਚਾਰਿਆਲੀ ਇਹ ਭਰਤੀ ਜਾਂਦੀ ਹੈ ਜਗਾ ਤੇ ਅਸੀਂ ਇੱਥੇ ਇੱਕ ਤਾਂ ਪੁਲਿਸ ਦੀ ਪ੍ਰੈਜ਼ੈਂਸ ਹੈ ਪ੍ਰੋਪਰ ਅਸੀਂ ਐਂਟੀਸੈਪਟੇ ਦੀਮਾ ਨਾਲ ਚੈਕਿੰਗ ਕਰਵਾਈ ਹੈ ਕੋਈ ਇਹੋ ਜਿਹਾ ਕੋਈ ਪਦਾਰਥ ਦੇ ਸਾਨੂੰ ਕੋਈ ਸ਼ੱਕੀ ਮਿਲਦਾ ਤੇ ਅਸੀਂ ਤਾਂ ਕਿ ਇਮੀਡੀਏਟਲੀ ਉਸ ਬੰਦੇ ਦੀ ਚੈਕਿੰਗ ਕਰ ਸਕੀਏ ਉਹਦੇ ਜਿਹੜੇ ਕ੍ਰੈਡੈਂਸ਼ੀਅਲਸ ਹੈ ਜਿਹੜੀ ਉਹਦੀ ਪਛੋਕੜ ਆ ਉਹ ਵੈਰੀਫਾਈ ਕਰ ਸਕੀਏ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾ ਰਹੇ ਹਾਂ ਸਾਡੇ ਨਾਲ ARP ਟੀਮਾਂ ਵੀ ਨੇ ਤੇ ਅਸੀਂ ਇਹ ਲੋਕਾਂ ਨੂੰ ਮੈਸੇਜ ਵੀ ਦੇ ਰਹੇ ਹਾਂ ਕਿ ਲੋਕ ਆਪਣੇ ਆਪਣੀ ਸੁਰੱਖਿਆ ਸਮਝਣ ਤੇ ਇੱਕ ਜਿਹੜੀ ਨੈਤਿਕ ਜ਼ਿੰਮੇਵਾਰੀ ਹੈ ਹਰ ਇੱਕ ਨਾਗਰਿਕ ਦੀ ਕੀ ਵੀ ਜੇ ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਜਿ ਕਿਸੇ ਦੇ ਧਿਆਨ ਦੇ ਵਿੱਚ ਆਉਂਦਾ ਹੈ ਤੇ ਉਹਦੀ ਸੂਚਨਾ ਸਾਨੂੰ ਕੋਸ਼ ਨੂੰ ਪਹਿਲ ਦੇ ਆਧਾਰ ਤੇ ਜਿਹੜੇ ਸਾਡੇ ਡੈਜ਼ਿਗਨੇਟਿਡ ਕੰਟਰੋਲ ਰੂਮ ਨੰਬਰ ਹੈਗੇ ਨੇ ਉਹਨਾਂ ਤੇ ਸਾਨੂੰ ਤੁਰੰਤ ਸੂਚਨਾ ਵੀ ਦਿੱਤੀ ਜਾਵੇ ਸਾਡੀਆਂ ਪੀਸੀਆਰ ਦੀਆਂ ਟੀਮਾਂ ਸ਼ਹਿਰ ਦੇ ਵਿੱਚ ਉਹਦੇ ਜ਼ਿਲ੍ਹੇ ਦੇ ਵਿੱਚ ਸਾਡੇ ਐਮਰਜੈਂਸੀ ਰਿਸਪੌਂਸ ਵੈਕਟਰ ਚੱਲਦੇ ਨੇ ਅਸੀਂ ਉਹਨਾਂ ਦੇ ਥਾਂ ਹੀ ਵੀ ਆਪਾਂ ਸਾਰੀ ਜਿਹੜੀ ਵੀ ਇਹੋ ਜਿਹੀ ਕੋਈ ਗਤੀਵਿਧੀ ਹੁੰਦੀ ਹੈ ਉਹਨੂੰ 24 ਘੰਟੇ ਇਨ ਬਿਨ ਰਿਸਪੌਂਸ ਟਾਈਮ ਦੇ ਵਿੱਚ ਅਸੀਂ ਉਹਦੇ ਉਹਨੂੰ ਕਰਦੇ ਕਵਰ ਕਰਦੇ ਆ ਅਭੀ ਵੀ ਇਹ ਸਰ ਲੋਕਾਂ ਨੂੰ ਕਿਪੀ ਨਾ ਲੋਕਾਂ ਨੂੰ ਇਹ ਹੀ ਅਪੀਲ ਹੈ ਜੀ ਕਿ ਲੋਕ ਜਿਹੜੇ ਨੇ ਜਿੱਦਾਂ ਅਸੀਂ ਥਾਂ ਥਾਂ ਤੇ ਸੀਸੀਟੀਵੀ ਕੈਮਰੇ ਲਗਾਉਣੇ ਆ ਸੰਵੇਦਨਸ਼ੀਲ ਜਿਹੜੀਆਂ ਜਗਾਵਾਂ ਨੇ ਜਿੱਥੇ ਸਾਨੂੰ ਲੱਗਦਾ ਕਿ ਇੱਥੇ ਗਲਤ ਅੰਸ਼ਰਾ ਦੀ ਗਤੀਵਿਧੀ ਹੋ ਸਕਦੀ ਹੈ ਜਿਵੇਂ ਕੋਈ ਚੁਰਾਹੇ ਹੋ ਗਏ ਜਿਵੇਂ ਬੱਸ ਅੱਡੇ ਲਾ ਲੋ ਜਿੱਥੇ ਲੋਕਾਂ ਦੀ ਹੈ ਰੇਲਵੇ ਸਟੇਸ਼ਨ ਹੋ ਗਏ ਜਿਵੇਂ ਅਸੀਂ ਉੱਥੇ ਸੀਸੀਟੀਵੀ ਕੈਮਰੇ ਲਗਾਉਣੇ ਆ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਵੀ ਇੱਕ ਤਰ੍ਹਾਂ ਨਾਲ ਸਾਡੀ ਸੂਚਨਾ ਦਾ ਹੀ ਆਧਾਰ ਹੋ ਲੋਕ ਦੇਖਦੇ ਨੇ ਅੱਖਾਂ ਰਾਹੀਂ ਲੋਕਾਂ ਨੂੰ ਪਤਾ ਲੱਗਦਾ ਮਹਿਸੂਸ ਕਰਦੇ ਨੇ ਅਸੀਂ ਚਾਹੁੰਦੇ ਹਾਂ ਕਿ ਲੋਕ ਵੀ ਸਾਡਾ ਇੱਕ ਅੰਗ ਬਣਨ ਤੇ ਜਿਹੜੀ ਵੀ ਕੋਈ ਅਜੋਜੀ ਸੂਚਨਾ ਸਾਨੂੰ ਤੁਰੰਤ ਦੇਣ ਇਹਦੇ ਨਾਲ ਹੀ ਅਸੀਂ ਅਪੀਲ ਕਰਦੇ ਹਾਂ ਕਿ ਜਿੱਥੇ ਵੀ ਜਿਹਦਾ ਵੀ ਕੋਈ ਰੈਜ਼ਿਡੈਂਸ ਹੈ ਰਹਾਇਸ਼ ਹੈ ਜੇ ਕਿਸੇ ਨੂੰ ਉੱਥੇ ਆਲੇ ਦੁਆਲੇ ਵੀ ਕੁਝ ਇਹੋ ਜੀ ਚੀਜ਼ ਵਸਤੂ ਪਈ ਦਿਖਦੀ ਹੈ ਵਾਈਕਲ ਕੋਈ ਅਣਜਾਣ ਵਾਈਕਲ ਖੜਿਆ ਤਿਕਦਾ ਹੈ ਉਹ ਸਬੰਧਤ ਪੁਲਿਸ ਸਟੇਸ਼ਨ 'ਚ ਇਮੀਡੀਏਟਲੀ ਕੰਪਲੇਂਟ ਦੱਸੋ ਚਾਹੇ ਰਿਟਰਨ ਨਹੀਂ ਦੇਣੀ ਸਾਨੂੰ ਹੋ ਇਨਫੋਰਮੇਸ਼ਨ ਵੀ ਜੇ ਦੇ ਦੇਣਗੇ ਅਸੀਂ ਉਹਦੇ ਤੇ ਵੀ ਤੁਰੰਤ ਕਾਰਵਾਈ ਕਰਾਂਗੇ ਇਹਦੇ ਨਾਲ ਹੀ ਜਿਹੜੇ ਵੀ ਕਿਰਾਏਦਾਰ ਨੇ ਉਹਨਾਂ ਦੇ ਉੱਤੇ ਵੀ ਅਸੀਂ ਪੁਲਿਸ ਦੀ ਪ੍ਰੋਪਰ ਨਿਗ੍ਹਾ ਹੈਗੀ ਹੈ ਜਿਹੜਾ ਕੋਈ ਬੰਦਾ ਨਾਨ ਵੈਰੀਫਾਈਡ ਹੈ ਉਹ ਕੋਈ ਕਿਰਾਏ ਤੇ ਮਕਾਨ ਮਾਲਕ ਇੱਕ ਕਿਰਾਏ ਦੀ ਲਾਲਚ ਚਲੀ ਰੱਖ ਲੈਂਦਾ ਪਰ ਵੈਰੀਫਾਈ ਨਹੀਂ ਕਰਦਾ ਉਹ ਵੀ ਅਸੀਂ ਅਪੀਲ ਕਰਦੇ ਆ ਪੁਲਿਸ ਕੀ ਸਾਡੇ ਤੋਂ ਵੈਰੀਫਾਈ ਜ਼ਰੂਰ ਕਰਵਾਓ ਸਾਨੂੰ ਪਤਾ ਹੈਗਾ ਸਾਡਾ ਜਿਹੜਾ ਆਨਲਾਈਨ ਸਾਡੇ ਕ੍ਰਿਮੀਨਲ ਟਰੈਕਿੰਗ ਸਿਸਟਮ ਚੱਲਦਾ ਹੈ ਅਸੀਂ ਉਹਦੇ ਰਾਹੀਂ ਚੈੱਕ ਕਰਦੇ ਆਂ ਹਿੰਦੁਸਤਾਨ 'ਚ ਜੇ ਕਿਤੇ ਵੀ ਉਸ ਬੰਦੇ ਨੇ ਕੋਈ ਇਹੋ ਜਿਹੀ ਕਿਰਿਆਵਿਧੀ ਕੀਤੀ ਹੈ ਉਹਦਾ ਰਿਕਾਰਡ ਸਾਡੇ ਕੋਲ ਹੈਗਾ ਉਸ ਤੋਂ ਬਾਅਦ ਹੀ ਕਰਾਇਤੇ ਕਿਸੇ ਨੂੰ ਆਪਣਾ ਜਿਹੜਾ ਇੱਕ ਕੀਮਤੀ ਘਰ ਹੈ ਉਹ ਦੇਣ ਮਾਜੋਬ ਡੀਜੀਪੀ ਸਾਹਿਬ ਪੰਜਾਬ ਅਤੇ ਮਾਜੋਬ ਐਸਐਸਪੀ ਸਾਹਿਬ ਮੋਗਾ શ્રી ਅਜੇ ਕਰਦੀ ਜੀ ਆਈਪੀਐਸ ਇਹਨਾਂ ਦੇ ਦੇਸ਼ਾਂਦਰ ਦੇਸ਼ਾਂ ਨਾਲ ਸਾਡੀ ਲਗਾਤਾਰ ਜਿਹੜਾ ਮੋਗਾ ਦੇ ਵਿੱਚ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚੱਲ ਰਹੀ ਹੈ ਜਿਹਦੇ ਵਿੱਚ ਅਸੀਂ ਕੱਲ ਰੇਲਵੇ ਸਟੇਸ਼ਨ ਸਾਰੇ ਜ਼ਿਲ੍ਹੇ ਤੇ ਚੈੱਕ ਕੀਤੇ ਨੇ ਤਾਂ ਜਿੰਨੇ ਵੀ ਰੇਲਵੇ ਟਰੈਕ ਹੈ ਜਾਂ ਜਿਹੜੀਆਂ ਕੋਈ ਪੁਲੀਆਂ ਪੈਂਦੀਆਂ ਨੇ ਸਾਰੇ ਵਿੱਚ ਅਸੀਂ ਪ੍ਰੋਪਰ ਚੈਕਿੰਗ ਕੀਤੀ ਹੈ ਤੇ ਅੱਜ ਅਸੀਂ ਜਿਹੜਾ ਸ਼ਹਿਰ ਮੋਗਾ ਦੇ ਵਿੱਚ ਜਿਹੜਾ ਮੇਨ ਬਾਸਟ ਹੈ ਉੱਥੇ ਅਸੀਂ ਤਕਰੀਬਨ 100 ਦੇ ਕਰੀਬ ਬਲਾਜੋ ਮੈਂ ਤੇ ਪਲੱਸ ਇੱਥੇ ਕਿਉਂਕਿ ਬਹੁਤ ਜ਼ਿਆਦਾ ਇੱਕ ਪਬਲਿਕ ਦਾ ਫੁੱਟਬਾਲ ਹੈ ਪਬਲਿਕ ਦੀ ਪ੍ਰੈਜ਼ੈਂਸ ਹੁੰਦੀ ਹੈ ਤਿੰਨ ਚਾਰਿਆਲੀ ਇਹ ਭਰਤੀ ਜਾਂਦੀ ਹੈ ਜਗਾ ਤੇ ਅਸੀਂ ਇੱਥੇ ਇੱਕ ਤਾਂ ਪੁਲਿਸ ਦੀ ਪ੍ਰੈਜ਼ੈਂਸ ਹੈ ਪ੍ਰੋਪਰ ਅਸੀਂ ਐਂਟੀਸੈਪਟਿਕ ਟੀਮਾਂ ਨਾਲ ਚੈਕਿੰਗ ਕਰਵਾਈ ਹੈ ਕੋਈ ਇਹੋ ਜਿਹਾ ਕੋਈ ਪਦਾਰਥ ਜੇ ਸਾਨੂੰ ਕੋਈ ਸ਼ੱਕੀ ਮਿਲਦਾ ਹੈ ਤੇ ਅਸੀਂ ਤਾਂ ਕਿ ਇਮੀਡੀਏਟਲੀ ਉਸ ਬੰਦੇ ਦੀ ਚੈੱਕੀ ਕਰ ਸਕੀਏ ਉਹਦੇ ਜਿਹੜੇ ਕ੍ਰੈਡੈਂਸ਼ੀਅਲਸ ਹੈ ਜਿਹੜੀ ਉਹਦੀ ਪਛੋਕੜ ਆ ਉਹ ਵੈਰੀਫਾਈ ਕਰ ਸਕੀਏ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਕ ਸਪੈਸ਼ਲ ਚੈਕਿੰਗ ਮਹਿੰਮ ਚਲਾ ਰਹੇ ਹਾਂ ਸਾਡੇ ਨਾਲ ARP ਟੀਮਾਂ ਵੀ ਨੇ ਤੇ ਅਸੀਂ ਲੋਕਾਂ ਨੂੰ ਮੈਸੇਜ ਵੀ ਦੇ ਰਹੇ ਹਾਂ ਕਿ ਲੋਕ ਆਪਣੇ ਆਪ ਨੂੰ ਸੁਰੱਖਿਆ ਸਮਝਣ ਇੱਕ ਜਿਹੜੀ ਨੈਤਿਕ ਜ਼ਿੰਮੇਵਾਰੀ ਹੈ ਹਰ ਇੱਕ ਨਾਗਰਿਕ ਦੀ ਕੀ ਵੀ ਜੇ ਕੋਈ ਇਹੋ ਜਿਹਾ ਸ਼ਰਾਰਤੀ ਅੰਸਰ ਜੇ ਕਿਸੇ ਦੇ ਧਿਆਨ ਦੇ ਵਿੱਚ ਆਉਂਦਾ ਹੈ ਤੇ ਉਹਦੀ ਸੂਚਨਾ ਸਾਨੂੰ ਉਸ ਨੂੰ ਪਹਿਲ ਦੇ ਆਧਾਰ ਤੇ ਜਿਹੜੇ ਸਾਡੇ ਡੈਜ਼ਿਗਨੇਟਿਡ ਕੰਟਰੋਲ ਰੂਮ ਨੰਬਰ ਹੈਗੇ ਨੇ ਉਹਨਾਂ ਤੇ ਸਾਨੂੰ ਤੁਰੰਤ ਸੂਚਨਾ ਵੀ ਦਿੱਤੀ ਜਾਵੇ ਸਾਡੀਆਂ ਪੀਸੀਆਰ ਦੀਆਂ ਟੀਮਾਂ ਸ਼ਹਿਰ ਦੇ ਵਿੱਚ ਉਹਦੇ ਜ਼ਿਲ੍ਹੇ ਦੇ ਵਿੱਚ ਸਾਡੇ ਐਮਰਜੈਂਸੀ ਰਿਸਪੌਂਸ ਵੈਕਟਰ ਚੱਲਦੇ ਨੇ ਅਸੀਂ ਉਹਨਾਂ ਦੇ ਥਾਂ ਹੀ ਵੀ ਆਪਾਂ ਸਾਰੀ ਜਿਹੜੀ ਵੀ ਇਹੋ ਜਿਹੀ ਕੋਈ ਗਤੀਵਿਧੀ ਹੁੰਦੀ ਹੈ ਉਹਨੂੰ 24 ਘੰਟੇ ਇਨ ਬਿਨ ਰਿਸਪੌਂਸ ਟਾਈਮ ਦੇ ਵਿੱਚ ਅਸੀਂ ਉਹਨੂੰ ਕਰਦੇ ਕਵਰ ਕਰਦੇ ਆ ਅਪੀਲ ਵੀ ਸਰ ਲੋਕਾਂ ਦੀ ਅਪੀਲ ਹੈ ਲੋਕਾਂ ਨੂੰ ਇਹੀ ਅਪੀਲ ਹੈ ਜੀ ਕਿ ਲੋਕ ਜਿਹੜੇ ਨੇ ਜਿੱਦਾਂ ਅਸੀਂ ਥਾਂ-ਥਾਂ ਤੇ ਸੀਸੀਟੀਵੀ ਕੈਮਰੇ ਲਗਾਉਨੇ ਆ ਸੰਵੇਦਨਸ਼ੀਲ ਜੜੀਆਂ ਜਗਾਵਾਂ ਨੇ ਜਿੱਥੇ ਸਾਨੂੰ ਲੱਗਦਾ ਕਿ ਇੱਥੇ ਗਲਤ ਅੰਸ਼ਰਾ ਦੀ ਗਤੀਵਿਧੀ ਹੋ ਸਕਦੀ ਹੈ ਜਿਵੇਂ ਕੋਈ ਚੌਰਾਹੇ ਹੋ ਗਏ ਜਿਵੇਂ ਬੱਸ ਅੱਡੇ ਲਾਉ ਜਿੱਥੇ ਲੋਕਾਂ ਦੀ ਹੈ ਰੇਲਵੇ ਸਟੇਸ਼ਨ ਹੋ ਗਏ ਜਿਵੇਂ ਅਸੀਂ ਉੱਥੇ ਸੀਸੀਟੀਵੀ ਕੈਮਰੇ ਲਗਾਨੇ ਆ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਵੀ ਇਸ ਤਰ੍ਹਾਂ ਨਾਲ ਸਾਡੀ ਸੂਚਨਾ ਦਾ ਹੀ ਆਧਾਰ ਹੋ ਲੋਕ ਦੇਖਦੇ ਨੇ ਅੱਖਾਂ ਰਹੀ ਲੋਕਾਂ ਨੂੰ ਪਤਾ ਲੱਗਦਾ ਮਹਿਸੂਸ ਕਰਦੇ ਨੇ ਅਸੀਂ ਚਾਹੁੰਦੇ ਹਾਂ ਕਿ ਲੋਕ ਵੀ ਸਾਡਾ ਇੱਕ ਅੰਗ ਬਣਨ ਤੇ ਜਿਹੜੀ ਵੀ ਕੋਈ ਅਜਿਹੀ ਸੂਚਨਾ ਸਾਨੂੰ ਤੁਰੰਤ ਦੇਣ ਇਹਦੇ ਨਾਲ ਹੀ ਅਸੀਂ ਅਪੀਲ ਕਰਦੇ ਹਾਂ ਕਿ ਜਿੱਥੇ ਵੀ ਜਿਹਦਾ ਵੀ ਕੋਈ ਰੈਜ਼ਿਡੈਂਸ ਹੈ ਰਹਾਇਸ਼ ਹੈ ਜੇ ਕਿਸੇ ਨੂੰ ਉੱਥੇ ਆਲੇ-ਦੁਆਲੇ ਵੀ ਕੁਝ ਇਹੋ ਜੀ ਚੀਜ਼ ਵਸਤੂ ਪਈ ਦਿਖਦੀ ਹੈ ਵਾਹਕਲ ਕੋਈ ਅਣਜਾਣ ਵਾਹਕਲ ਖੜਿਆ ਤਿਕਦਾ ਉਹ ਸੰਬੰਧਤ ਪੁਲਿਸ ਸਟੇਸ਼ਨ 'ਚ ਇਮੀਡੀਏਟਲੀ ਕੰਪਲੇਂਟ ਦੱਸੋ ਚਾਹੇ ਰਿਟਰਨ ਨਹੀਂ ਦੇਣੀ ਸਾਨੂੰ ਇਨਫੋਰਮੇਸ਼ਨ ਵੀ ਜੇ ਦੇ ਦੇਣਗੇ ਅਸੀਂ ਉਹਦੇ ਤੇ ਵੀ ਤੁਰੰਤ ਕਾਰਵਾਈ ਕਰਾਂਗੇ ਇਹਦੇ ਨਾਲ ਹੀ ਜਿਹੜੇ ਵੀ ਕਿਰਾਏਦਾਰ ਨੇ ਉਹਨਾਂ ਦੇ ਉੱਤੇ ਵੀ ਅਸੀਂ ਪੁਲਿਸ ਦੀ ਪ੍ਰੋਪਰ ਨਿਗ੍ਹਾ ਹੈਗੀ ਹੈ ਜਿਹੜਾ ਕੋਈ ਬੰਦਾ ਨਾਨ ਵੈਰੀਫਾਈਡ ਹੈ ਉਹ ਕੋਈ ਕਿਰਾਏ ਤੇ ਮਕਾਨ ਮਾਲਕ ਇੱਕ ਕਿਰਾਏ ਦੀ ਲਾਲਚ ਚੀਂ ਰੱਖ ਲੈਂਦਾ पर वेरीफाई ਨਹੀਂ ਕਰਦਾ ਉਹ ਵੀ ਅਸੀਂ ਅਪੀਲ ਕਰਦੇ ਆ ਪੁਲਿਸ ਕੀ ਸਾਡੇ ਤੋਂ ਵੈਰੀਫਾਈ ਜੂਰ ਕਰਵਾਓ ਸਾਨੂੰ ਪਤਾ ਹੈਗਾ ਸਾਡਾ ਜਿਹੜਾ ਆਨਲਾਈਨ ਸਾਡੇ ਕ੍ਰਿਮੀਨਲ ਟਰੈਕਿੰਗ ਸਿਸਟਮ ਚੱਲਦਾ ਹੈ ਅਸੀਂ ਉਹਦੇ ਰਾਹੀਂ ਚੈੱਕ ਕਰਦੇ ਆ ਹਿੰਦੁਸਤਾਨ ਚ ਜੇ ਕਿਤੇ ਵੀ ਉਸ ਬੰਦੇ ਨੇ ਕੋਈ ਐਹੋ ਜੀ ਗਤੀਵਿਧੀ ਕੀਤੀ ਹੈ ਉਹਦਾ ਰਿਕਾਰਡ ਸਾਡੇ ਕੋਲ ਹੈਗਾ ਉਸ ਤੋਂ ਬਾਅਦ ਹੀ ਕਰਾਇਤੇ ਕਿਸੇ ਨੂੰ ਆਪਣਾ ਜਿਹੜਾ ਇੱਕ ਕੀਮਤੀ ਘਰ ਹੈ ਉਹ ਦੇਣ ਮਾਜੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਜੋਗ ਐਸਐਸਪੀ ਸਾਹਿਬ ਹੋਗਾ श्री अजय ਕਾਂਧੀ ਜੀ ਆਈਪੀਐਸ ਇਨਾਂ ਦੇ ਦੇਸ਼ਾਂ ਦੇ ਤੇ ਨਾਲ ਸਾਡੀ ਲਗਾਤਾਰ ਜਿਹੜਾ ਮੋਗਾ ਦੇ ਵਿੱਚ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚੱਲ ਰਹੀ ਹੈ ਜਿਹਦੇ ਵਿੱਚ ਅਸੀਂ ਕੱਲ ਰੇਲਵੇ ਸਟੇਸ਼ਨ ਸਾਰੇ ਜ਼ਿਲ੍ਹੇ ਤੇ ਚੈੱਕ ਕੀਤੇ ਨੇ ਜਿੰਨੇ ਵੀ ਰੇਲਵੇ ਟਰੈਕ ਹੈ ਜਾਂ ਜਿਹੜੀਆਂ ਕੋਈ ਪੁਲੀਆਂ ਪੈਂਦੀਆਂ ਨੇ ਸਾਰੇ ਵਿੱਚ ਅਸੀਂ ਪ੍ਰੋਪਰ ਚੈਕਿੰਗ ਕੀਤੀ ਹੈ ਤੇ ਅੱਜ ਅਸੀਂ ਜਿਹੜਾ ਸ਼ਹਿਰ ਮੋਗਾ ਦੇ ਵਿੱਚ ਜਿਹੜਾ ਮੇਨ ਬਾਸਟ ਹੈ ਉੱਥੇ ਅਸੀਂ ਤਕਰੀਬਨ 100 ਦੇ ਕਰੀਬ ਲੋਕਾਂ ਜੋ ਮੈਂ ਤੇ ਪਲੱਸ ਇੱਥੇ ਕਿਉਂਕਿ ਬਹੁਤ ਜ਼ਿਆਦਾ ਇੱਕ ਪਬਲਿਕ ਦਾ ਫੁੱਟਬਾਲ ਹੈ ਪਬਲਿਕ ਦੀ ਪ੍ਰੈਜ਼ੈਂਸ ਹੁੰਦੀ ਹੈ ਤੇ 10 ਚਰਿਆਲੀ ਇਹ ਭਰਤੀ ਜਾਂਦੀ ਹੈ ਜਗਾ ਤੇ ਅਸੀਂ ਇੱਥੇ ਇੱਕ ਤਾਂ ਪੁਲਿਸ ਦੀ ਪ੍ਰੈਜ਼ੈਂਸ ਹੈ ਪ੍ਰੋਪਰ ਅਸੀਂ ਐਂਟੀਸੈਪਟਿਕ ਟੀਮਾਂ ਨਾਲ ਚੈਕਿੰਗ ਕਰਵਾਈ ਹੈ ਕੋਈ ਇਹੋ ਜਿਹਾ ਕੋਈ ਪਦਾਰਥ ਜੇ ਸਾਨੂੰ ਕੋਈ ਸ਼ੱਕੀ ਮਿਲਦਾ ਹੈ ਤੇ ਅਸੀਂ ਤਾਂ ਕਿ ਇਮੀਡੀਏਟਲੀ ਉਸ ਬੰਦੇ ਦੀ ਚੈੱਕੀ ਕਰ ਸਕੀਏ ਉਹਦੇ ਜਿਹੜੇ ਕ੍ਰੈਡੈਂਸ਼ੀਅਲਸ ਹੈ ਜਿਹੜੀ ਉਹਦੀ ਪਛੋਕੜ ਆ ਉਹ ਵੈਰੀਫਾਈ ਕਰ ਸਕੀਏ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਕ ਸਪੈਸ਼ਲ ਚੈਕਿੰਗ ਮਹਿੰਮ ਚਲਾ ਰਹੇ ਹਾਂ ਸਾਡੇ ਨਾਲ ARP ਟੀਮਾਂ ਵੀ ਨੇ ਤੇ ਅਸੀਂ ਚ ਲੋਕਾਂ ਨੂੰ ਮੈਸੇਜ ਵੀ ਦੇ ਰਹੇ ਹਾਂ ਕਿ ਲੋਕ ਆਪਣੇ ਆਪ ਨੂੰ ਸੁਰੱਖਿਆ ਸਮਝਣ ਤੇ ਇੱਕ ਜਿਹੜੀ ਨੈਤਿਕ ਜ਼ਿੰਮੇਵਾਰੀ ਹੈ ਹਰ ਇੱਕ ਨਾਗਰਿਕ ਦੀ ਕੀ ਵੀ ਜੇ ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਜੇ ਕਿਸੇ ਦੇ ਧਿਆਨ ਦੇ ਵਿੱਚ ਆਉਂਦਾ ਹੈ ਤੇ ਉਹਦੀ ਸੂਚਨਾ ਸਾਨੂੰ ਕੋਸ਼ ਨੂੰ ਪਹਿਲ ਦੇ ਆਧਾਰ ਤੇ ਜਿਹੜੇ ਸਾਡੇ ਡੈਜ਼ਿਗਨੇਟਿਡ ਕੰਟਰੋਲ ਰੂਮ ਨੰਬਰ ਹੈਗੇ ਨੇ ਉਹਨਾਂ ਤੇ ਸਾਨੂੰ ਤੁਰੰਤ ਸੂਚਨਾ ਵੀ ਦਿੱਤੀ ਜਾਵੇ ਸਾਡੀਆਂ ਪੀਸੀਆਰ ਕੀਆ ਟੀਮਾਂ ਸ਼ਹਿਰ ਦੇ ਵਿੱਚ ਤੇ ਜ਼ਿਲ੍ਹੇ ਦੇ ਵਿੱਚ ਸਾਡੇ ਐਮਰਜੈਂਸੀ ਰਿਸਪਾਂਸ ਵੈਕਟਰ ਚੱਲਦੇ ਨੇ ਅਸੀਂ ਉਹਨਾਂ ਦੇ ਥਾਂ ਹੀ ਵੀ ਆਪਾਂ ਸਾਰੀ ਜਿਹੜੀ ਵੀ ਇਹੋ ਜਿਹੀ ਕੋਈ ਗਤੀਵਿਧੀ ਹੁੰਦੀ ਹੈ ਉਹਨੂੰ 24 ਘੰਟੇ ਇਨ ਬਿਨ ਰਿਸਪੌਂਸ ਟਾਈਮ ਦੇ ਵਿੱਚ ਅਸੀਂ ਉਹਦੇ ਉਹਨੂੰ ਕਰਦੇ ਕਵਰ ਕਰਦੇ ਆ ਅਪੀਲ ਵੀ ਸਰ ਲੋਕਾਂ ਨੂੰ ਕਿ ਨੌਕਰਾਂ ਨੂੰ ਇਹ ਹੀ ਅਪੀਲ ਹੈ ਜੀ ਕਿ ਲੋਕ ਜਿਹੜੇ ਨੇ ਜਿੱਦਾਂ ਅਸੀਂ ਥਾਂ-ਥਾਂ ਤੇ ਸੀਸੀਟੀਵੀ ਕੈਮਰੇ ਲਗਾਉਨੇ ਆ ਸੰਵੇਦਨਸ਼ੀਲ ਜਿਹੜੀਆਂ ਜਗਾਵਾਂ ਨੇ ਜਿੱਥੇ ਸਾਨੂੰ ਲੱਗਦਾ ਕਿ ਇੱਥੇ ਗਲਤ ਅੰਸ਼ਰਾ ਦੀ ਗਤੀਵਿਧੀ ਹੋ ਸਕਦੀ ਹੈ ਜਿਵੇਂ ਕੋਈ ਚੁਰਾਹੇ ਹੋਗੇ ਜਿਵੇਂ ਬੱਸ ਅੱਡੇ ਲਾ ਲੋ ਜਿੱਥੇ ਲੋਕਾਂ ਦੀ ਹੈ ਰੇਲਵੇ ਸਟੇਸ਼ਨ ਹੋਗੇ ਜਿਵੇਂ ਅਸੀਂ ਉੱਥੇ ਸੀਸੀਟੀਵੀ ਕੈਮਰੇ ਲਗਾਨੇ ਆ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਵੀ ਇੱਕ ਤਰ੍ਹਾਂ ਨਾਲ ਸਾਡੀ ਸੂਚਨਾ ਦਾ ਹੀ ਆਧਾਰ ਹੋ ਲੋਕ ਦੇਖਦੇ ਨੇ ਅੱਖਾਂ ਰਹੀਂ ਲੋਕਾਂ ਨੂੰ ਪਤਾ ਲੱਗਦਾ ਹੈ ਮਹਿਸੂਸ ਕਰਦੇ ਨੇ ਅਸੀਂ ਚਾਹੁੰਦੇ ਹਾਂ ਕਿ ਲੋਕ ਵੀ ਸਾਡਾ ਇੱਕ ਅੰਗ ਬਣਨ ਤੇ ਜਿਹੜੀ ਵੀ ਕੋਈ ਅਜੋਜੀ ਸੂਚਨਾ ਸਾਨੂੰ ਤੁਰੰਤ ਦੇਣ ਇਹਦੇ ਨਾਲ ਹੀ ਅਸੀਂ ਅਪੀਲ ਕਰਦੇ ਆ ਕਿ ਜਿੱਥੇ ਵੀ ਜਿਹਦਾ ਵੀ ਕੋਈ ਰੈਜ਼ਿਡੈਂਸ ਹੈ ਰਹਾਇਸ਼ ਹੈ ਜੇ ਕਿਸੇ ਨੂੰ ਉੱਥੇ ਆਲੇ ਦੁਆਲੇ ਵੀ ਕੁਝ ਇਹੋ ਜੀ ਚੀਜ਼ ਵਸਤੂ ਪਈ ਦਿਖਦੀ ਹੈ ਵਾਹਕਲ ਕੋਈ ਅਣਜਾਣ ਵਾਹਕਲ ਖੜਿਆ ਤਿਕਦਾ ਉਹ ਸੰਬੰਧਤ ਪੁਲਿਸ ਸਟੇਸ਼ਨ ਚ ਇਮੀਡੀਏਟਲੀ ਕੰਪਲੇਂਟ ਦੱਸੋ ਚਾਹੇ ਰਿਟਰਨ ਨਹੀਂ ਦੇਣੀ ਸਾਨੂੰ ਇਨਫੋਰਮੇਸ਼ਨ ਵੀ ਜੇ ਦੇ ਦੇਣਗੇ ਅਸੀਂ ਉਹਦੇ ਤੇ ਵੀ ਤੁਰੰਤ ਕਾਰਵਾਈ ਕਰਾਂਗੇ ਇਹਦੇ ਨਾਲ ਹੀ ਜਿਹੜੇ ਵੀ ਕਿਰਾਏਦਾਰ ਨੇ ਉਹਨਾਂ ਦੇ ਉੱਤੇ ਵੀ ਅਸੀਂ ਪੁਲਿਸ ਦੀ ਪ੍ਰੋਪਰ ਨਿਗ੍ਹਾ ਹੈਗੀ ਹੈ ਜਿਹੜਾ ਕੋਈ ਆ ਬੰਦਾ ਨਾਨ ਵੈਰੀਫਾਈਡ ਹੈ ਉਹ ਕੋਈ ਕਿਰਾਏ ਤੇ ਮਕਾਨ ਮਾਲਕ ਇੱਕ ਕਿਰਾਏ ਦੀ ਲਾਲਚ ਚਲੀ ਰੱਖ ਲੈਂਦਾ ਪਰ ਵੈਰੀਫਾਈ ਨਹੀਂ ਕਰਦਾ ਉਹ ਵੀ ਅਸੀਂ ਅਪੀਲ ਕਰਦੇ ਆ ਪੁਲਿਸ ਕੀ ਸਾਡੇ ਕੋਲ ਵੈਰੀਫਾਈ ਜ਼ਰੂਰ ਕਰਵਾਓ ਸਾਨੂੰ ਪਤਾ ਹੈਗਾ ਸਾਡਾ ਜਿਹੜਾ ਆਨਲਾਈਨ ਸਾਡੇ ਕ੍ਰਿਮੀਨਲ ਟਰੈਕਿੰਗ ਸਿਸਟਮ ਚੱਲਦਾ ਹੈ ਅਸੀਂ ਉਹਦੇ ਰਾਹੀਂ ਚੈੱਕ ਕਰਦੇ ਆ ਹਿੰਦੁਸਤਾਨ 'ਚ ਜੇ ਕਿਤੇ ਵੀ ਉਸ ਬੰਦੇ ਨੇ ਕੋਈ ਇਹੋ ਜਿਹੀ ਕਿਰਿਆਵਿਧੀ ਕੀਤੀ ਹੈ ਉਹਦਾ ਰਿਕਾਰਡ ਸਾਡੇ ਕੋਲ ਹੈਗਾ ਉਸ ਤੋਂ ਬਾਅਦ ਹੀ ਕਿਰਾਏ ਤੇ ਕਿਸੇ ਨੂੰ ਆਪਣਾ ਜਿਹੜਾ ਇੱਕ ਕੀਮਤੀ ਘਰ ਹੈ ਉਹ ਦੇਣ